ਸਾਧ ਸੰਗਤ ਜੀ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਯੂਸਫਪੁਰੇ ਦੀ ਸੰਗਤ ਨੂੰ ਤਾਰਨ ਆਏ ਸੀ ਜਾਂ ਕਮਲੇ ਕਰਨ ਆਏ ਸੀ? ਸਵਾਲ ਇਹ ਪੈਦਾ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਨੁਸਾਰ ਇਹ ਗੱਲਾਂ ਆਪਸ ਵਿੱਚ ਮੇਲ ਨਹੀਂ ਖਾਂਦੀਆਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਾਂ ਸਦਾ ਦਿਆਲੂ ਕਿਰਪਾਲੂ, ਉਹ ਤਾਂ ਕਿਸੇ ਨੂੰ ਸਰਾਪ ਦਿੰਦੇ ਨਹੀਂ।
ਇੱਥੋਂ ਦਾ ਬਸ ਇੰਨਾ ਹੀ ਇਤਿਹਾਸ ਆ ਵੀ ਜਦੋਂ ਤਖਤੂਪੁਰੇ ਸਾਹਿਬ ਤੋਂ ਚਾਲੇ ਪਾ ਕੇ ਸਤਿਗੁਰਾਂ ਨੇ ਇੱਥੇ ਆ ਕੇ ਬਿਸਰਾ।
ਜੇ ਸਤਿਗੁਰੂ ਹੀ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਬੋਲ ਬੋਲੂਗਾ, ਫਿਰ ਬਖਸ਼ੂਗਾ ਕੌਣ?
ਪਹਿਲਾ ਨਾਂ ਖੜਕ ਸਿੰਘ ਵਾਲਾ ਇਹਦਾ।
ਤੇ ਬੀਹਲੀ ਫਿਰ ਇਹਨੂੰ। ਪਰ ਸਾਧ ਸੰਗਤ ਜੀ, ਮੇਰੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਦਾਂ ਦਾ ਬਚਨ ਕਰਨ ਵਾਲੇ ਨਹੀਂ ਸਨ। 10 ਗੁਰੂ ਸਾਹਿਬਾਨ ਲੋਕਾਂ ਨੂੰ ਕਮਲੇ ਕਰਨ ਲਈ ਸੰਸਾਰ ਵਿੱਚ ਵਿਚਰਦੇ ਰਹੇ ਜਾਂ ਕਮਲਿਆਂ ਨੂੰ ਠੀਕ ਕਰਨ ਦੇ ਲਈ ਵਿਚਰਦੇ ਰਹੇ? ਤੇ ਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹਨ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ।
ਇਸ ਗੁਰਦੁਆਰਾ ਸਾਹਿਬ ਦੇ ਨਾਮ ਵੀ 2 ਕਿੱਲਿਆਂ ਦੇ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ।
ਠੀਕ ਹੈ।
ਤਕਰੀਬਨ 3.5 ਕਿੱਲੇ ਬਾਹਰ ਬਿਜਾਈ ਪਈ ਸੀ।
ਪਰ ਦਾਸ ਉਨੀ ਕੁ ਗੱਲ ਕਰੂਗਾ ਜਿੰਨੀ ਕੁ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੌਜੂਦਾ ਗੁਰੂ ਸਾਨੂੰ ਹੁਕਮ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਸਭ ਦਾ ਹੀ ਭਲਾ ਕਰਦੇ ਹਨ। ਸਤਿਗੁਰ ਸਭ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤਖਤੂਪੁਰੇ ਨਗਰ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਨਗਰ ਬੀਹਲੀ ਵਿਖੇ ਪਹੁੰਚੇ। ਇਸ ਸਥਾਨ ਤੇ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਆ ਕੇ ਬਿਰਾਜਮਾਨ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਰਾਤ ਇਸ ਸਥਾਨ ਤੇ ਗੁਜ਼ਾਰੀ ਸੀ। ਸੋ ਦਾਸ ਆਪ ਜੀ ਨੂੰ ਹੁਣ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਵਾਵੇਗਾ। ਇਸ ਤੋਂ ਬਿਨਾਂ ਜੋ ਵੀ ਗੁਰਸਿੱਖ ਆਪਾਂ ਨੂੰ ਇੱਥੇ ਮਿਲਣਗੇ, ਆਪਾਂ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਕਰਾਂਗੇ, ਉਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਇਸ ਗੁਰਦੁਆਰਾ ਸਾਹਿਬ ਵਿਖੇ ਜੋ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹਨ, ਭਾਈ ਸਾਹਿਬ ਜੀ ਮੌਜੂਦ ਹਨ। ਆਪਾਂ ਇਹਨਾਂ ਦੇ ਨਾਲ ਫਤਿਹ ਦੀ ਸਾਂਝ ਕਰਦੇ ਹਾਂ ਅਤੇ ਇਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ ਬੂਟਾ ਸਿੰਘ।
ਅੱਛਾ ਜੀ, ਆਪ ਜੀ ਦਾ ਨਗਰ ਕਿਹੜਾ?
ਹਾਂਜੀ। ਮੇਰਾ ਨਗਰ ਹੈਗਾ ਜੀ ਤਪਾ ਮੰਡੀ।
ਅੱਛਾ ਜੀ, ਤੇ ਇਸ ਸਥਾਨ ਤੇ ਸੇਵਾ ਨਿਭਾਉਂਦਿਆਂ ਨੂੰ ਆਪ ਜੀ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਇਸ ਸਥਾਨ ਤੇ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਦੇ 5 ਸਾਲ ਹੋ ਗਏ ਜੀ।
ਅੱਛਾ ਜੀ।
ਹਾਂ, ਸੇਵਾ ਨਿਭਾਉਂਦੇ ਨੂੰ ਉਹਨੂੰ 5 ਸਾਲ ਹੋ ਗਏ ਜੀ ਇੱਥੇ।
ਇਸ ਨਗਰ ਨਿਵਾਸੀਆਂ ਪਾਸੋਂ ਜਾਂ ਇਤਿਹਾਸ ਦੇ ਵਿੱਚੋਂ ਤੁਸੀਂ ਕਿਤਾਬਾਂ ਪੜ੍ਹ ਕੇ ਇਸ ਗੁਰ ਸਥਾਨ ਦੇ ਬਾਰੇ ਜਿੰਨੀ ਕੁ ਜਾਣਕਾਰੀ ਤੁਹਾਨੂੰ ਮਿਲੀ ਹੈ ਤਾਂ ਉਹ ਕਿਰਪਾ ਕਰਕੇ ਸੰਗਤਾਂ ਦੇ ਨਾਲ ਸਾਂਝੀ ਕਰੋ।
ਹਾਂਜੀ, ਮਤਲਬ ਕਿ ਜਿਹੜਾ ਜਿਸ ਸਥਾਨ ਦੇ ਉੱਪਰ ਸਤਿਗੁਰਾਂ ਨੇ ਸਾਨੂੰ ਸੇਵਾ ਬਖਸ਼ੀ ਹੈ, ਉਸ ਸਥਾਨ ਦੇ ਉੱਪਰ ਇਸ ਸਾਰੀ ਨਗਰ ਦੀ ਸੰਗਤਾਂ ਵੱਲੋਂ ਤੇ ਇੱਥੋਂ ਦੇ ਥੋੜ੍ਹਾ ਜਿਹਾ ਇਤਿਹਾਸ ਦੀ ਖੋਜ ਨੂੰ ਮੁੱਖ ਰੱਖਦੇ ਹੋਏ ਸਾਡਾ ਇਤਿਹਾਸ ਵੀ ਲਿਖਿਆ ਹੋਇਆ ਸੱਚੇ ਪਾਤਸ਼ਾਹ ਦਾ। ਇੱਥੋਂ ਦਾ ਬਸ ਇੰਨਾ ਹੀ ਇਤਿਹਾਸ ਆ ਵੀ ਜਦੋਂ ਤਖਤੂਪੁਰੇ ਸਾਹਿਬ ਤੋਂ ਚਾਲੇ ਪਾ ਕੇ ਸਤਿਗੁਰਾਂ ਨੇ ਇੱਥੇ ਆ ਕੇ ਵਿਸਰਾਮ ਕੀਤਾ।
ਅੱਛਾ ਜੀ।
ਬਸ
ਅੱਗੇ ਸਤਿਗੁਰੂ ਕਿਹੜੇ ਪਾਸੇ ਜਾ ਰਹੇ ਸੀਗੇ?
ਅੱਗੇ ਸਤਿਗੁਰਾਂ ਨੇ ਜਿਹੜਾ ਮਤਲਬ ਕਿ ਇਤਿਹਾਸ ਦੇ ਸਾਡੇ ਜੋ ਇਸ ਵਿੱਚ ਲਿਖਿਆ ਉਹਦੇ ਵਿੱਚ ਨਹੀਂ ਪਤਾ ਵੀ ਕਿਹੜੇ ਪਾਸੇ ਜਾ ਰਹੇ ਸੀ, ਪਰ ਇਹ ਜ਼ਰੂਰ ਹੈ ਵੀ ਇੱਥੋਂ ਯੂਸਫਪੁਰੇ ਜ਼ਰੂਰ ਗਏ ਨੇ।
ਇਹ ਜਿਹੜਾ ਨਗਰ ਹੈ ਇਹ ਕਿਹੜੇ ਜ਼ਿਲ੍ਹੇ ਵਿੱਚ ਆਉਂਦਾ ਹੈ?
ਇਹ ਜੀ ਬਰਨਾਲਾ ਜ਼ਿਲ੍ਹਾ, ਪਹਿਲਾਂ ਸੰਗਰੂਰ ਜ਼ਿਲ੍ਹਾ ਪੈਂਦਾ ਸੀ, ਹੁਣ ਬਰਨਾਲਾ ਜ਼ਿਲ੍ਹਾ ਪੈਂਦਾ ਜੀ।
ਅੱਛਾ, ਹੁਣ ਇਹ ਬਰਨਾਲੇ ਜ਼ਿਲ੍ਹੇ 'ਚ ਹੈ।
ਤਪਾ, ਹਾਂ, ਤਪਾ ਤਹਿਸੀਲ, ਹਾਂਜੀ, ਬਰਨਾਲਾ ਜ਼ਿਲ੍ਹਾ ਪੈਂਦਾ ਜੀ ਇਹ।
ਅੱਛਾ ਜੀ।
ਇਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਆ ਜਾਂਦਾ। ਇਹਨੂੰ ਖੜਕ ਸਿੰਘ ਵਾਲਾ ਕਹਿੰਦੇ, ਖੜਕ ਸਿੰਘ ਵਾਲਾ ਬੀਹਲੀ, ਬੀਹਲੀ ਤਲਵੰਡੀ।
ਖੜਕ ਸਿੰਘ ਵਾਲਾ ਕਾਹਤੋਂ ਕਹਿੰਦੇ?
ਇਹਦਾ ਨਾਮ ਹੀ ਖੜਕ ਸਿੰਘ ਵਾਲਾ ਰੱਖਿਆ ਹੋਇਆ ਜੀ ਪਹਿਲਾਂ ਤੋਂ, ਪਹਿਲਾਂ ਨਾਂ ਖੜਕ ਸਿੰਘ ਵਾਲਾ ਇਹਦਾ।
ਪਹਿਲਾ ਨਾਮ। ਤੇ ਬੀਹਲੀ ਫਿਰ ਇਹਨੂੰ ਕਿਉਂ ਕਿਹਾ ਜਾਣ ਲੱਗਿਆ?
ਬੀਹਲੀ ਇਹਨੂੰ ਛੋਟੀ ਕਰਕੇ ਕਹਿ ਦਿੰਦੇ ਨੇ, ਕਿਉਂਕਿ ਨਾਲ ਹੀ ਬੀਲਾ ਬੀਹਲੀ ਕਰਕੇ ਸ਼ਾਇਦ ਕੁਝ ਨਾ ਕੁਝ ਰਿਲੇਸ਼ਨ ਹੋਣੇ ਨੇ ਜਾਂ, ਪਰ ਕਿਉਂਕਿ ਕਾਫੀ ਸਮਾਂ ਇੰਨਾ ਸਾਨੂੰ ਡੂੰਘਾਈ ਦੇ ਵਿੱਚ ਇਸ ਨਗਰ ਬਾਰੇ ਨਹੀਂ ਨੌਲੇਜ ਹੈਗੀ। ਖੜਕ ਸਿੰਘ ਵਾਲਾ ਜ਼ਰੂਰ ਇਹ ਸਾਰੇ ਪੇਪਰਾਂ ਦੇ ਵਿੱਚ, ਕਾਗਜ਼ਾਂ ਦੇ ਵਿੱਚ ਖੜਕ ਸਿੰਘ ਵਾਲਾ ਲਿਖਿਆ ਜਾਂਦਾ।
ਇਹ ਬੀਹਲੀ ਤੇ ਤਲਵੰਡੀ ਜਿਹੜਾ ਹੈ ਇਹ ਅਲੱਗ-ਅਲੱਗ ਨਹੀਂ ਜਾਂ ਤਲਵੰਡੀ ਬੀਹਲੀ ਇੱਕੋ ਹੀ ਆ?
ਅਲੱਗ-ਅਲੱਗ ਆ, ਇਹ ਅਲੱਗ-ਅਲੱਗ ਆ ਜੀ। ਤਲਵੰਡੀ ਥੋੜਾ ਜਿਹਾ ਗਾਹਾਂ ਗਾ, ਸਮਝ ਲਓ ਇਸ ਕਹਿ ਸਕਦੇ ਹਾਂ ਕਿ 4 ਕਿੱਲੇ ਗਾਹਾਂ ਤੇ ਬੀਹਲੀ ਹੋਰਾਂ।
ਠੀਕ ਹੈ। ਠੀਕ ਹੈ, ਪੰਚਾਇਤਾਂ ਅਲੱਗ-ਅਲੱਗ ਆ।
ਪੰਚਾਇਤਾਂ ਸਰਪੰਚ ਅਲੱਗ-ਅਲੱਗ ਨੇ ਸਾਰੇ।
ਇਸ ਸਥਾਨ ਦੇ ਗੁਰਦੁਆਰਾ ਸਾਹਿਬ ਦੇ ਨਾਮ ਜ਼ਮੀਨ ਕਿੰਨੀ ਕੁ ਹੈਗੀ ਆ?
ਇਸ ਗੁਰਦੁਆਰਾ ਸਾਹਿਬ ਦੇ ਨਾਮ ਵੀ 2 ਕਿੱਲਿਆਂ ਦੇ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ।
ਠੀਕ ਹੈ।
ਤਕਰੀਬਨ 3.5 ਕਿੱਲੇ ਬਾਹਰ ਬਿਜਾਈ ਪਈ ਸੀ। ਇਹ ਇਸ ਟਾਈਮ ਕਾਰ ਸੇਵਾ ਵਾਲਿਆਂ ਦੇ ਅੰਡਰ ਆ।
ਅੱਛਾ ਜੀ।
ਹਾਂਜੀ, ਬਾਬਾ ਮੇਜਰ ਸਿੰਘ, ਜਥੇਦਾਰ ਬਾਬਾ ਮੇਜਰ ਸਿੰਘ ਕਾਰ ਸੇਵਾ ਉਹਨਾਂ ਦੇ ਅੰਡਰ।
ਠੀਕ ਹੈ। ਅੱਛਾ ਜੀ। ਇੱਥੇ ਜਿਹੜੀ ਕਮੇਟੀ ਆ ਪਿੰਡ ਦੀ ਆ ਕਿ ਜਾਂ ਬਾਹਰ?
ਨਹੀਂ, ਕਮੇਟੀ ਨਹੀਂ ਹੈਗੀ ਜੀ ਇਹ ਜੀ, ਇਹ ਕਾਰ ਸੇਵਾ ਵਾਲਿਆਂ ਦੇ ਅੰਡਰ ਹੀ, ਉਹੀ ਚਲਾਉਂਦੇ ਨੇ, ਉਹਨਾਂ ਦੇ ਅਧੀਨ ਹੀ ਹੈ ਸਾਰੀ ਸਾਂਭ ਸੰਭਾਲ ਉਹਨਾਂ ਦੇ ਅਧੀਨ ਆ।
ਹਾਂਜੀ। ਅੱਛਾ, ਉਹਨਾਂ ਦੇ ਅਧੀਨ ਹੀ ਆ ਸਾਰੀ ਸਾਂਭ ਸੰਭਾਲ ਉਹਨਾਂ ਦੇ ਅਧੀਨ।
ਹਾਂਜੀ,
ਇੱਥੇ ਕੋਈ ਪੁਰਾਤਨ ਨਿਸ਼ਾਨੀ ਸਤਿਗੁਰੂ ਸਾਹਿਬ ਜੀ ਦੇ ਵੇਲੇ ਦਾ ਕੋਈ ਦਰਖਤ ਜਾਂ ਗੁਰੂ ਸਾਹਿਬਾਂ ਨੇ ਇਸ ਨਗਰ ਦੇ ਨਿਵਾਸੀਆਂ ਨੂੰ ਕੋਈ ਬਖਸ਼ਿਸ਼ ਨਿਸ਼ਾਨੀ ਵਜੋਂ ਦਿੱਤੀ ਹੋਵੇ ਜਾਂ ਕੁਛ ਇਦਾਂ ਦਾ ਕੋਈ ਹੈ?
ਨਹੀਂ ਜੀ, ਇਦਾਂ ਦਾ ਕੁਝ ਨਹੀਂ ਹੈਗਾ ਇੱਥੇ। ਤੁਹਾਨੂੰ ਦੱਸਿਆ ਨੇ ਜਿਵੇਂ ਇਤਿਹਾਸ ਦੇ ਮੁਤਾਬਕ ਵੀ ਜਿਵੇਂ ਸ਼ਾਮ ਪੈਂਦੇ ਨੂੰ ਆਏ ਨੇ ਤੇ ਸ਼ਾਮ ਪੈਂਦੇ ਨੂੰ ਆ ਕੇ ਹੀ ਵਿਸਰਾਮ ਕਰਦੇ ਨੇ ਤੇ ਸਵੇਰ ਨੂੰ ਚਾਲੇ ਪਾਉਂਦੇ ਨੇ।
ਹੂੰ ਜੀ। ਯਾਨੀ ਇੱਕ ਰਾਤ ਮਹਾਰਾਜ ਨੇ ਇਸ ਸਥਾਨ ਤੇ ਗੁਜ਼ਾਰੀ ਤੇ ਉਦੋਂ ਇੱਥੇ ਕੋਈ ਢਾਬ ਛੱਪੜੀ ਜਾਂ ਕੁਛ ਇਦਾਂ ਦਾ ਹੁੰਦਾ ਸੀ ਕਿ ਨਹੀਂ?
ਇੱਕ ਰਾਤ ਇੱਥੇ ਰਹੇ, ਇਸ ਸਥਾਨ ਤੇ ਰਹੇ ਨੇ ਇੱਕ ਰਾਤ। ਹਾਂ, ਬਸ ਇੱਥੇ ਪੜੀਆਂ ਸੀਗੀਆਂ ਚਾਰੇ ਪਾਸੇ, ਇਹ ਸਾਰੇ ਪਾਸੇ ਪੜੀਆਂ ਸੀਗੀਆਂ ਤੇ ਇੱਥੇ ਆਹ ਉੱਚਾ ਥਾਂ ਸੀਗਾ ਸਾਰੇ ਪਿੰਡ ਨਾਲੋਂ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਇਹ ਉੱਚੇ ਥਾਂ ਕਰਕੇ ਸਤਿਗੁਰੂ ਇੱਥੇ ਆ ਕੇ ਬੈਠੇ।
ਅੱਛਾ ਜੀ।
ਹਾਂਜੀ, ਇਸ ਮਤਲਬ ਕਿ ਸਥਾਨ ਦੇ ਉੱਪਰ ਗੁਰਦੁਆਰਾ ਬਣਿਆ ਹੋਇਆ, ਇੱਥੇ ਹੀ ਬੈਠੇ ਆ।
ਹਾਂਜੀ ਹਾਂ। ਇਸੇ ਸਥਾਨ ਤੇ ਮਹਾਰਾਜ।
ਇਸੇ ਸਥਾਨ ਤੇ ਉੱਥੇ ਹੀ ਗੁਰਦੁਆਰਾ ਮਤਲਬ ਕਿ ਸੁਸ਼ੋਭਿਤ ਕੀਤਾ।
ਅੱਛਾ।
ਹਾਂਜੀ।
ਜਦੋਂ ਆਪ ਜੀ ਇੱਥੇ ਆਏ ਹੋ ਉਦੋਂ ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਸੀ ਜਾਂ ਕੋਈ ਪੁਰਾਣਾ ਤਰੀਕੇ ਨਾਲ ਬਣਿਆ ਹੋਇਆ ਸੀ?
ਇਸੇ ਤਰ੍ਹਾਂ ਇਸੇ ਤਰੀਕੇ ਨਾਲ ਸੀ ਗੁਰਦੁਆਰਾ ਸਾਹਿਬ। ਇਹ ਤਕਰੀਬਨ ਇਸ ਸਥਾਨ ਨੂੰ ਬਣੇ ਨੂੰ, ਬਣਦੇ ਨੂੰ ਤੇ ਬਣੇ ਤੋਂ ਵਿੱਚ 17, 15 ਤੋਂ 17 ਸਾਲ ਹੋ ਗਏ।
ਅੱਛਾ ਜੀ।
ਹਾਂਜੀ, ਕਾਫੀ ਸਮਾਂ ਪੁਰਾਣਾ।
ਠੀਕ ਹੈ। ਨਿਸ਼ਾਨ ਸਾਹਿਬ ਇੱਕੋ ਹੀ ਹੈ ਇੱਥੇ, ਹੈ ਨਾ?
ਨਿਸ਼ਾਨ ਸਾਹਿਬ ਇੱਕੋ ਹੀ ਹੈ ਜੀ।
ਠੀਕ।
ਪਹਿਲਾਂ ਨਿਸ਼ਾਨ ਸਾਹਿਬ ਇੱਥੇ ਹੁੰਦਾ ਸੀਗਾ।
ਅੱਛਾ ਜੀ।
ਆਹ ਕਮਰੇ ਹੁੰਦੇ ਸੀਗੇ ਪਹਿਲਾਂ।
ਅੱਛਾ, ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਹੁੰਦਾ ਸੀ?
ਹਾਂ। ਹਾਂ, ਇੱਥੇ ਹੁੰਦਾ ਸੀਗਾ ਇਹ।
ਹੂੰ ਹੂੰ ਹੂੰ।
ਤੇ ਮਹਾਰਾਜ ਉੱਥੇ ਹੀ ਬੈਠੇ ਸੀਗੇ।
ਠੀਕ ਹੈ।
ਹਾਂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਇਹ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦੇ ਕੇ ਆਪ ਜੀ ਨੂੰ ਇੱਥੋਂ ਦੇ ਇਤਿਹਾਸ ਦੀ ਜਾਣਕਾਰੀ ਦਿੱਤੀ। ਸਤਿਗੁਰੂ ਸੱਚੇ ਪਾਤਸ਼ਾਹ ਇਸ ਨਗਰ ਨੂੰ, ਇਸ ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਰਬੱਤ ਦਾ ਹੀ ਭਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਜੋ ਇਤਿਹਾਸ ਲਿਖਿਆ ਹੋਇਆ ਹੈ ਉਹ ਇਸ ਤਰ੍ਹਾਂ ਹੈ। ਇਹ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ 6ਵੀਂ ਦੀ ਚਰਨ ਛੋਹ ਪ੍ਰਾਪਤ ਹੈ। ਪਾਤਸ਼ਾਹ ਜੀ ਮਾਲਵੇ ਦੀ ਯਾਤਰਾ ਕਰਦੇ ਹੋਏ ਪਿੰਡ ਤਖਤੂਪੁਰਾ ਆਏ। ਤਖਤੂਪੁਰਾ ਸਾਹਿਬ ਤੋਂ ਆ ਕੇ ਇਸ ਸਥਾਨ ਤੇ ਵਿਸ਼ਰਾਮ ਕੀਤਾ। ਸੰਗਤਾਂ ਨੇ ਦੁੱਧ ਦੇ ਲੰਗਰ ਦੀ ਸੇਵਾ ਕੀਤੀ ਤੇ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਦੁੱਧ ਪੁੱਤ ਦਾ ਵਰ ਦਿੱਤਾ। ਇਸ ਹੀ ਸਥਾਨ ਤੇ ਪਿੰਡ ਯੂਸਫਪੁਰੇ ਤੋਂ ਸੰਗਤ ਨੇ ਆ ਕੇ ਬੇਨਤੀ ਕੀਤੀ, ਪਾਤਸ਼ਾਹ ਜੀ ਸਾਡੇ ਪਿੰਡ ਵੀ ਚਰਨ ਪਾਓ। ਸਤਿਗੁਰਾਂ ਨੇ ਕਿਹਾ ਕਿ ਭਾਈ ਸਾਡੇ ਕੋਲ ਸਮਾਂ ਨਹੀਂ, ਫੇਰ ਕਿਤੇ ਆ ਜਾਵਾਂਗੇ। ਸੰਗਤਾਂ ਨੇ ਪਾਸੇ ਹੋ ਕੇ ਵਿਚਾਰ ਕੀਤੀ ਕਿ ਸਤਿਗੁਰਾਂ ਨੂੰ ਪਿੰਡ ਕਿਵੇਂ ਲਿਜਾਇਆ ਜਾਵੇ। ਤਾਂ ਸੰਗਤਾਂ ਵਿੱਚੋਂ ਇੱਕ ਹੀ ਆਦਮੀ ਨੇ ਕਿਹਾ ਕਿ ਜੋ ਸੰਗਤ ਆਗਿਆ ਦੇਵੇ ਤਾਂ ਮੈਂ ਸਤਿਗੁਰਾਂ ਨੂੰ ਲਿਜਾ ਸਕਦਾ ਹਾਂ। ਸੰਗਤ ਨੇ ਆਗਿਆ ਦਿੱਤੀ ਤੇ ਉਸ ਆਦਮੀ ਨੇ ਰਾਤ ਨੂੰ ਸਤਿਗੁਰਾਂ ਦੇ ਘੋੜੇ ਦੀ ਕਾਠੀ ਰਕਾਬਾਂ ਚੋਰੀ ਕਰ ਲਈਆਂ ਤੇ ਯੂਸਫਪੁਰੇ ਪਿੰਡ ਲੈ ਗਿਆ, ਜੋ ਕਿ ਸੋਨੇ ਦੀਆਂ ਸਨ। ਦੂਜੇ ਦਿਨ ਅੰਮ੍ਰਿਤ ਵੇਲੇ ਅੱਗੇ ਚੱਲਣ ਲਈ ਕਿਹਾ, ਪਰ ਸਿੱਖਾਂ ਨੇ ਕਾਠੀ ਤੇ ਰਕਾਬਾਂ ਬਹੁਤ ਭਾਲੀਆਂ ਪਰ ਨਾ ਮਿਲੀਆਂ। ਫਿਰ ਸਿੱਖਾਂ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਆਪ ਜੀ ਘੋੜੇ ਦੀ ਕਾਠੀ ਤੇ ਰਕਾਬਾਂ ਨਹੀਂ ਮਿਲ ਰਹੀਆਂ, ਪਰ ਜਾਣੀ ਜਾਣ ਸਤਿਗੁਰੂ ਸਭ ਜਾਣ ਗਏ। ਸਤਿਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਜੇ ਕੱਲ ਯੂਸਫਪੁਰੇ ਦੀ ਸੰਗਤ ਆਈ ਸੀ, ਉਹਨਾਂ ਵਿੱਚੋਂ ਇੱਕ ਆਦਮੀ ਕਾਠੀ ਤੇ ਰਕਾਬਾਂ ਲੈ ਗਿਆ ਹੈ, ਹੁਣ ਯੂਸਫਪੁਰੇ ਜਾਣ ਦੀ ਤਿਆਰੀ ਕਰੋ। ਸਤਿਗੁਰੂ ਜੀ ਸਿੱਖਾਂ ਸਮੇਤ ਯੂਸਫਪੁਰੇ ਪਹੁੰਚ ਗਏ। ਸਤਿਗੁਰੂ ਜੀ ਪਹੁੰਚਣ ਤੇ ਸੰਗਤ ਇਕੱਠੀ ਹੋ ਗਈ। ਸਤਿਗੁਰਾਂ ਨੇ ਸੰਗਤ ਤੋਂ ਕਾਠੀ ਤੇ ਰਕਾਬਾਂ ਦੀ ਮੰਗ ਕੀਤੀ ਕਿ ਇਹ ਸਮਾਨ ਤੁਸੀਂ ਚੋਰੀ ਕਰਕੇ ਲਿਆਏ ਹੋ। ਸੰਗਤ ਨੇ ਕਿਹਾ, ਅਸੀਂ ਚੋਰੀ ਨਹੀਂ ਕੀਤੀ, ਅਸੀਂ ਤਾਂ ਆਪਣੇ ਪਿੰਡ ਸਤਿਗੁਰੂ ਜੀ ਤੁਹਾਡੇ ਚਰਨ ਪਵਾਉਣ ਖਾਤਰ ਲਿਆਏ ਹਾਂ। ਇਹ ਸੰਗਤਾਂ ਨੂੰ ਸਤਿਗੁਰਾਂ ਨੇ ਖੁਸ਼ ਹੋ ਕੇ ਕਿਹਾ ਕਿ ਤੁਸੀਂ ਹਿੰਮਤ ਵਾਲੇ ਹੋ ਜੋ ਸਾਨੂੰ ਲੈ ਆਏ ਹੋ। ਉਸੇ ਦਿਨ ਤੋਂ ਯੂਸਫਪੁਰੇ ਤੋਂ ਹਿੰਮਤਪੁਰਾ ਪਿੰਡ ਦਾ ਨਾਂ ਪੈ ਗਿਆ। ਸੰਗਤਾਂ ਨੇ ਬਹੁਤ ਸੇਵਾ ਕੀਤੀ। ਜਦੋਂ ਕਾਠੀ ਤੇ ਰਕਾਬਾਂ ਦੇਣ ਲੱਗੇ ਤਾਂ ਰਕਾਬਾਂ ਨਹੀਂ ਸਨ, ਇਕੱਲੀ ਕਾਠੀ ਹੀ ਸੀ।
ਸੰਗਤਾਂ ਨੇ ਰਕਾਬਾਂ ਦੀ ਬਹੁਤ ਭਾਲ ਕੀਤੀ ਪਰ ਨਾ ਮਿਲੀਆਂ। ਸਤਿਗੁਰਾਂ ਨੇ ਸਹਿਜ ਸੁਭਾਅ ਕਿਹਾ ਕਿ ਉਹ ਕੋਈ ਕਮਲਾ ਲੈ ਗਿਆ ਹੋਊ। ਜੋ ਅੱਜ ਤੱਕ ਜਿਸ ਨੇ ਰਕਾਬਾਂ ਚੋਰੀ ਕੀਤੀਆਂ ਸਨ, ਉਹਨਾਂ ਦੇ ਘਰ ਵਿੱਚ ਇੱਕ ਆਦਮੀ ਕਮਲਾ ਹੋ ਜਾਂਦਾ ਹੈ। ਇਸ ਤਰ੍ਹਾਂ ਇੱਥੇ ਇਤਿਹਾਸ ਲਿਖਿਆ ਹੋਇਆ ਹੈ। ਪਰ ਸਾਧ ਸੰਗਤ ਜੀ, ਮੇਰੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਦਾਂ ਦਾ ਬਚਨ ਕਰਨ ਵਾਲੇ ਨਹੀਂ ਸਨ। ਸਾਧ ਸੰਗਤ ਜੀ, ਇੱਥੇ ਸਵਾਲ ਇਹ ਪੈਦਾ ਹੁੰਦਾ ਵੀ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੱਕ 10 ਗੁਰੂ ਸਾਹਿਬਾਨ ਲੋਕਾਂ ਨੂੰ ਕਮਲੇ ਕਰਨ ਲਈ ਸੰਸਾਰ ਵਿੱਚ ਵਿਚਰਦੇ ਰਹੇ ਜਾਂ ਕਮਲਿਆਂ ਨੂੰ ਠੀਕ ਕਰਨ ਦੇ ਲਈ ਵਿਚਰਦੇ ਰਹੇ? ਇੱਥੇ ਲਿਖਿਆ ਸਤਿਗੁਰਾਂ ਨੇ ਸਹਿਜ ਸੁਭਾਈ ਬਚਨ ਕਿਹਾ ਕਿ ਕੋਈ ਕਮਲਾ ਲੈ ਗਿਆ, ਤੇ ਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹਨ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਇੱਕ ਪਾਸੇ ਤਾਂ ਇੱਥੇ ਇਹ ਸਾਬਤ ਕੀਤਾ ਜਾ ਰਿਹਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭ ਕੁਝ ਜਾਣੀ ਜਾਣ ਸਨ, ਦੂਜੇ ਪਾਸੇ ਨਾਲ ਹੀ ਇਹ ਸਾਬਤ ਕੀਤਾ ਜਾ ਰਿਹਾ ਵੀ ਸਤਿਗੁਰਾਂ ਨੇ ਸਹਿਜ ਸੁਭਾਈ ਬਚਨ ਕਰਤਾ ਕੋਈ ਕਮਲਾ ਲੈ ਗਿਆ ਹੋਊਗਾ। ਫਿਰ ਜੇ ਸਤਿਗੁਰਾਂ ਨੂੰ ਪਤਾ ਹੀ ਸੀ, ਜਾਣੀ ਜਾਣ ਇੱਥੇ ਲਿਖਿਆ ਹੋਇਆ ਵਾ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਮਲਾ ਕਹਿਣ ਦੀ ਕੀ ਲੋੜ ਸੀ? ਜੇ ਪਤਾ ਹੀ ਆ ਵੀ ਉਹ ਲੈ ਗਿਆ ਤਾਂ ਲੈ ਗਿਆ, ਫਿਰ ਇੱਥੇ ਕਮਲਾ ਬਚਨ ਕਿਉਂ ਕੀਤਾ ਸਤਿਗੁਰਾਂ ਨੇ? ਸੋ ਇਹ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਨੁਸਾਰ ਇਹ ਗੱਲਾਂ ਆਪਸ ਵਿੱਚ ਮੇਲ ਨਹੀਂ ਖਾਂਦੀਆਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਾਂ ਸਦਾ ਦਿਆਲੂ ਕਿਰਪਾਲੂ, ਉਹ ਤਾਂ ਕਿਸੇ ਨੂੰ ਸਰਾਪ ਦਿੰਦੇ ਨਹੀਂ, ਉਹ ਤਾਂ ਕਿਸੇ ਨੂੰ ਮੰਦਾ ਬੋਲ ਬੋਲਦੇ ਹੀ ਨਹੀਂ, ਨਾ ਹੀ ਉਹਨਾਂ ਨੇ ਸਾਰੀ ਜ਼ਿੰਦਗੀ ਬੋਲਿਆ। ਸੋ ਇੱਥੋਂ ਇਹ ਲੱਗਦਾ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਜਿਹਾ ਕੋਈ ਬਚਨ ਨਹੀਂ ਕੀਤਾ ਹੋਊਗਾ, ਕਿਉਂਕਿ ਉਹ ਤਾਂ ਮਿੱਠ ਬੋਲੜੇ ਸਤਿਗੁਰੂ ਹਨ। ਜੇ ਸਤਿਗੁਰੂ ਹੀ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਬੋਲ ਬੋਲੂਗਾ, ਫਿਰ ਬਖਸ਼ੂਗਾ ਕੌਣ? ਇੱਥੇ ਮੈਂ ਆਪ ਜੀ ਨਾਲ ਇੱਕ ਛੋਟੀ ਜੀ ਸਾਖੀ ਸਾਂਝੀ ਕਰਾਂਗਾ। ਗੁਰੂ ਅਮਰਦਾਸ ਜੀ ਦੇ ਵੇਲੇ ਹਰੀਪੁਰ ਦਾ ਰਾਜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਕਿ ਭਾਈ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ ਅਤੇ ਸਾਦੇ ਲਿਬਾਸ ਵਿੱਚ ਆ ਕੇ ਦਰਸ਼ਨ ਕਰਨੇ ਸਾਰਿਆਂ ਨੇ। ਤੇ ਉਸ ਦੀ ਇੱਕ ਰਾਣੀ ਨੇ ਘੁੰਡ ਕੱਢਿਆ ਹੋਇਆ ਸੀ, ਉਹ ਉਸੇ ਤਰ੍ਹਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਆ ਕੇ ਬੈਠ ਗਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਤੋਂ ਸੁਭਾਇਕੇ ਹੀ ਬਚਨ ਹੋਇਆ ਕਿ ਕਮਲੀ ਨਾ ਹੋਵੇ ਤਾਂ, ਤੇ ਸਾਧ ਸੰਗਤ ਜੀ ਉਹ ਉਸੇ ਵੇਲੇ ਕਮਲੀ ਹੋ ਗਈ, ਉੱਥੋਂ ਉੱਠ ਕੇ ਭੱਜ ਗਈ, ਜੰਗਲ ਵਿੱਚ ਚਲੀ ਗਈ। ਤੇ ਰਾਜਾ ਸੀ ਜਿਹੜਾ ਉਹ ਬਾਕੀ ਰਾਣੀਆਂ ਨੂੰ ਲੈ ਕੇ ਵਾਪਸ ਰਾਜ ਦੇ ਵਿੱਚ ਚਲਿਆ ਗਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇੱਕ ਸਿੱਖ ਭਾਈ ਸੱਚਨ ਸੱਚ, ਜੋ ਕਿ ਜੰਗਲ ਦੇ ਵਿੱਚੋਂ ਲੱਕੜਾਂ ਲੈਣ ਲਈ ਜਾਇਆ ਕਰਦਾ ਸੀ ਅਤੇ ਉਹ ਕਮਲੀ ਉਸ ਨੂੰ ਤੰਗ ਕਰਿਆ ਕਰੇ। ਉਹਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜਿਹੜੀ ਰਾਣੀ ਕਮਲੀ ਹੋ ਗਈ ਸੀ, ਆਪ ਜੀ ਦੇ ਮੁਖਾਰ ਬਿੰਦ ਤੋਂ ਜਦੋਂ ਬਚਨ ਹੋਇਆ ਸੀ ਕਿ ਕਮਲੀ ਨਾ ਹੋਵੇ ਤਾਂ ਸੱਚੇ ਪਾਤਸ਼ਾਹ ਜੀ, ਉਹ ਰਾਣੀ ਕਮਲੀ ਹੋ ਗਈ ਅਤੇ ਉਹ ਹੁਣ ਤੰਗ ਕਰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨਾਂ ਵਾਲਾ ਜੋੜਾ ਭਾਈ ਸੱਚਨ ਸੱਚ ਨੂੰ ਦਿੱਤਾ ਅਤੇ ਬਚਨ ਕੀਤਾ ਵੀ ਇਹ ਜੋੜਾ ਉਹਦੇ ਮੱਥੇ ਨਾਲ ਲਾ ਦੇਈਂ, ਉਹ ਠੀਕ ਹੋ ਜਾਊਗੀ। ਤੇ ਭਾਈ ਸੱਚਨ ਸੱਚ ਜੀ ਜੰਗਲ ਵਿੱਚ ਗਏ, ਉਹ ਕਮਲੀ ਸਾਹਮਣੇ ਆਈ ਤਾਂ ਭਾਈ ਸੱਚਨ ਸੱਚ ਜੀ ਨੇ ਚਰਨਾਂ ਵਾਲਾ ਜੋੜਾ ਉਸ ਕਮਲੀ ਦੇ ਮੱਥੇ ਲਾ ਦਿੱਤਾ ਤੇ ਉਹ ਬਿਲਕੁਲ ਉਸੇ ਤਰ੍ਹਾਂ ਠੀਕ ਹੋ ਗਈ ਅਤੇ ਭਾਈ ਸੱਚਨ ਸੱਚ ਜੀ ਦੇ ਨਾਲ ਵਾਪਸ ਸ੍ਰੀ ਗੁਰੂ ਅਮਰਦਾਸ ਜੀ ਪਾਸ ਆਈ। ਗੁਰੂ ਅਮਰਦਾਸ ਜੀ ਦਾ ਹੁਕਮ ਮੰਨ ਕੇ ਭਾਈ ਸੱਚਨ ਸੱਚ ਜੀ ਨੇ ਉਸ ਰਾਣੀ ਦੇ ਨਾਲ ਆਨੰਦ ਕਾਰਜ ਕਰਵਾਇਆ। ਸੋ ਸਾਧ ਸੰਗਤ ਜੀ, ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਤੋਂ ਸੁਭਾਇਕੀ ਕੋਈ ਅਜਿਹਾ ਬਚਨ ਹੋਇਆ ਵੀ ਹੈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦਾ ਨਾਲੋਂ ਨਾਲ ਹੱਲ ਵੀ ਕੀਤਾ ਹੈ। ਪਰ ਇੱਥੇ ਲਿਖਿਆ ਹੈ ਕਿ ਕੋਈ ਕਮਲਾ ਲੈ ਗਿਆ ਹੋਊ ਜੋ ਅੱਜ ਤੱਕ ਜਿਸ ਨੇ ਰਕਾਬਾਂ ਚੋਰੀ ਕੀਤੀਆਂ ਸਨ, ਉਹਨਾਂ ਦੇ ਘਰ ਵਿੱਚ ਇੱਕ ਆਦਮੀ ਕਮਲਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਅੱਜ 2025 ਤੱਕ ਇੰਨਾ ਲੰਬਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਤਾਂ ਨਹੀਂ ਕਰ ਸਕਦੇ। ਤੇ ਪਿੰਡ ਦੇ ਵਿੱਚ ਇਹ ਗੱਲ ਸੁਣਨ ਦੇ ਵਿੱਚ ਆਉਂਦਾ ਵੀ ਹੁਣ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਕਮਲਾ ਹੁੰਦਾ ਹੈ। ਤੇ ਸਾਧ ਸੰਗਤ ਜੀ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਯੂਸਫਪੁਰੇ ਦੀ ਸੰਗਤ ਨੂੰ ਤਾਰਨ ਆਏ ਸੀ ਜਾਂ ਕਮਲੇ ਕਰਨ ਆਏ ਸੀ? ਸਵਾਲ ਇਹ ਪੈਦਾ ਹੁੰਦਾ ਹੈ। ਸੋ ਇਹ ਇਤਿਹਾਸ ਜੋ ਇੱਥੇ ਲਿਖਿਆ ਹੋਇਆ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਨੁਸਾਰ ਮਿਲਾਪ ਨਹੀਂ ਖਾ ਰਿਹਾ। ਇਸ ਕਰਕੇ ਆਪ ਜੀ ਇਹਦੇ ਨਾਲ ਸਹਿਮਤ ਹੋਵੋ ਨਾ ਹੋਵੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹਾਂਗਾ, ਪਰ ਦਾਸ ਓਨੀ ਕੁ ਗੱਲ ਕਰੂਗਾ ਜਿੰਨੀ ਕੁ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੌਜੂਦਾ ਗੁਰੂ ਸਾਨੂੰ ਹੁਕਮ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਸਭ ਦਾ ਹੀ ਭਲਾ ਕਰਦੇ ਹਨ। ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਬਾਣੀ 'ਚ ਲਿਖਿਆ, ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਸਦ ਬਖਸ਼ਿੰਦ ਦਾ ਮਤਲਬ ਇਹ ਨਹੀਂ ਵੀ ਉਸੇ ਟਾਈਮ ਜਿਸ ਸਮੇਂ ਸਤਿਗੁਰੂ ਜੀ ਵਿਚਰ ਰਹੇ ਸਨ, ਉਹ ਸਤਿਗੁਰੂ ਓਨੇ ਸਮੇਂ 'ਚ ਹੀ ਸਦ ਬਖਸ਼ਿੰਦ ਸਨ। ਇਹ ਤਾਂ ਜਿੰਨੀ ਦੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਸਾਰ ਦੇ ਵਿੱਚ ਹੈ, ਓਨੀ ਦੇਰ ਸਦ ਬਖਸ਼ਿੰਦ ਹੀ ਹੈ, ਇਹਨੇ ਤਾਂ ਬਖਸ਼ਣਾ ਹੀ ਹੈ, ਇਹਨੇ ਬਖਸ਼ਿਸ਼ਾਂ ਹੀ ਕਰਨੀਆਂ ਨੇ। ਪਰ ਇੱਥੇ ਲਿਖਿਆ ਹੈ ਕਿ ਅੱਜ ਤੱਕ ਉਹਨਾਂ ਦੇ ਪਰਿਵਾਰ ਵਿੱਚ ਇੱਕ ਆਦਮੀ ਕਮਲਾ ਹੋ ਜਾਂਦਾ ਹੈ। ਫਿਰ ਇਹ ਬਖਸ਼ਿੰਦ ਵਾਲੀ ਕਿਹੜੀ ਗੱਲ ਹੋਈ? ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਸੋ ਇੱਥੇ ਇਸ ਇਤਿਹਾਸ ਦੇ ਨਾਲ, ਇੰਨੇ ਕੁ ਇਤਿਹਾਸ ਦੇ ਨਾਲ ਦਾਸ ਸਹਿਮਤ ਨਹੀਂ ਹੈ। ਹਾਂ, ਤਖਤੂਪੁਰੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਜ਼ਰੂਰ ਆਏ ਹੋਣਗੇ।